ਰੁੱਖ ਪਰੇ ਬਣ ਸੰਭਿਆ, ਪਤ ਚੜੈ ਚੜ ਪਾਵੇ। ਚਾਰੈ ਉਂਡਾਂ ਢੂੰਡੀਆਂ ਰਹਿਣ ਕਥਾਉ ਨਾਗੇ। ਫਰੀਦਾ ਪਾੜ ਪਟੋਲਾ ਧਜ ਕਰੇ, ਕੰਬਲੇ ਪਹਿਰਿਓ। ਜਿਨੀ ਵੈਸੀ ਸੋ ਮਿਲੈ, ਸੇ ਵੇਸ ਕਰਿਓ। ਮਹਲਾ ਤੀਜਾ। ਕਾਏ ਪਟੋਲਾ ਪਾੜ ਤੇ ਕੰਬਲੜੇ ਪਹਿਰੇ, ਨਾਨਕ ਬੈਠਿਆ ਸੋ ਮਿਲੈ। ਜੇ ਧਨ ਜੋਬਨ ਆਗਾ, ਖਾਲੀ ਚਲੈ ਧਨੀ ਸਿਉ ਚਿਬੈ ਜਿਉ ਪਿਆਉ। ਫਰੀਦਾ ਤਿਨਾ ਮੁਖ ਡਰਾਵਣੇ, ਜਿਨਾ ਵਿਸਾਰਿਓ ਨਾਉ। ਇੱਥੇ ਦੁੱਖ ਘਨੇਰਿਆ ਅੱਗੇ।
ਓ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਓ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਓ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ, ਤੁਧ ਸਭ ਕਿਛ ਮੈਨੂੰ ਸੌਂਪਿਆ, ਤੁਧ ਸਭ ਕਿਛ ਮੈਨੂੰ ਜਾਂ ਤੇਰਾ ਬੰਦਾ, ਜਾਂ ਤੇਰਾ ਬੰਦਾ, ਜਾਂ ਤੇਰਾ ਬੰਦਾ, ਜਾਂ ਤੇਰਾ ਬੰਦਾ। ਲਖਮੀ ਤੋਟ ਨਾ ਆਵਈ, ਲਖਮੀ ਤੋਟ ਨਾ ਆਵਈ, ਲਖਮੀ ਤੋਟ ਨਾ ਖਾਏ ਖਰਚ ਰਹੰਦਾ, ਖਾਏ ਖਰਚ ਰਹੰਦਾ, ਖਾਏ ਖਰਚ ਰਹੰਦਾ, ਖਾਏ ਖਰਚ ਰਹੰਦਾ, ਖਾਏ। ਵਾਹਿਗੁਰੂ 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 ਵਾਹਿਗੁਰੂ। ਜਾਂ ਤੂੰ ਮੇਰੇ ਵੱਲ ਹੈ, ਜਾਂ ਤੂੰ ਮੇਰੇ ਵੱਲ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਉਹ ਬਾਦਸ਼ਾਹ ਦਰਵੇਸ਼, ਬਾਦਸ਼ਾਹ ਦਰਵੇਸ਼, ਹੱਕ ਹੱਕ ਆਦੇਸ਼।
ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇ ਅਪਦੇਸੋ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇ ਅਪਦੇਸੋ। ਮੈਂ ਮੂਰਖ ਦੀ ਇੱਕ ਬਾਤ ਹੈ ਕੋਟ ਅਪਰਾਧੀ ਤਰਿਆ ਰੇ, ਕੋਟ ਅਪਰਾਧੀ ਤਰਿਆ ਰੇ, ਕੋਟ ਅਪਰਾਧੀ ਤਰਿਆ ਰੇ, ਕੋਟ ਅਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਵੇਖਿਆ, ਗੁਰੂ ਨਾਨਕ ਜਿਨ ਸੁਣਿਆ ਵੇਖਿਆ, ਸਿਰ ਦਰਵਾਸ ਨ ਪਰਿਆ ਰੇ, ਸਿਰ ਦਰਵਾਸ ਨ ਪਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਵੇਖਿਆ, ਗੁਰੂ ਨਾਨਕ ਜਿਨ ਸੁਣਿਆ ਵੇਖਿਆ। ਵਾਹਿਗੁਰੂ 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 ਵਾਹਿਗੁਰੂ। ਸੰਗਤਾਂ, ਵਾਹਿਗੁਰੂ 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 ਵਾਹਿਗੁਰੂ।
ਇਹ ਕਲਿੱਪ ਬਣਾਉਣੀ, ਠੀਕ ਆ? ਲੰਗਰ ਸਾਹਿਬ ਦੀ ਵੀਡੀਓ ਬਣਾਉਣੀ ਆ। ਇਹ ਪਤਾ ਨੀ ਲੰਗਰ ਐ ਬਾਲਟੀ ਆ, ਸਾਰੇ ਪਾਸੇ ਲੰਗਰ ਥਾਲ ਤੇ ਕਰਕੇ। ਅਮਰ ਵੀ ਸਿੱਧੂ ਦੀ ਬਣਾਈ, ਠੀਕ ਆ? ਬਣਾ ਵੀ ਚੱਲ, ਛੱਡ ਕੇ ਚੱਲਾਂ, ਮੈਂ ਚੱਲਾਂ ਕਿਤੇ।
ਰਾਖ ਲਏ ਤਿਨ ਰਖਣਹਾਰ, ਰਾਖ ਲਏ ਤਿਨ ਰਖਣਹਾਰ, ਸਭ ਬਿਆਧ ਮਿਟਾਈ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਕਹੋ ਨਾਨਕ ਕਿਰਪਾ ਭਈ, ਪ੍ਰਭ ਪਾਏ ਸਹਾਈ, ਪ੍ਰਭ ਪਾਏ ਸਹਾਈ, ਪ੍ਰਭ ਪਾਏ ਸਹਾਈ। ਤਾਤੀ ਵਾਉ ਨ ਲਗਈ, ਪਾਰ ਬ੍ਰਹਮ ਸਰਣਾਈ। ਤਾਤੀ ਵਾਉ ਨ ਲਗਈ, ਪਾਰ ਬ੍ਰਹਮ ਸਰਣਾਈ। ਸੋ ਗਿਰਦ ਹਮਾਰੇ ਰਾਮ ਕਾ, ਸੋ ਗਿਰਦ ਹਮਾਰੇ ਰਾਮ ਕਾ, ਦੁਖ ਲਾਏ ਕਥਿਤ ਜਿਸ ਜੀ ਵਸਾਵੈ।
ਸਿਮਰ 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 ਸੁਖ ਪਾਵੋ, ਨਾਨਕ ਕਲੇਸ਼ ਤਨ ਮਾਹਿ ਮਿਟਾਵੋ। ਨਾਨਕਾ ਰੱਖ ਚਰਨਾਂ ਦੇ ਕੋਲ, ਕੋਲ ਬਾਬਾ ਨਾਨਕਾ ਰੱਖ ਚਰਨਾਂ ਦੇ ਕੋਲ, ਕੋਲ ਬਾਬਾ ਨਾਨਕਾ। ਰਾਏ ਦੀ ਤਲਵੰਡੀ ਵਿੱਚ ਠੰਡਾ ਮਿੱਠਾ ਪਾਣੀ, ਰਾਏ ਦੀ ਤਲਵੰਡੀ ਵਿੱਚ ਠੰਡਾ ਮਿੱਠਾ ਪਾਣੀ, ਪੀ ਲਵਾਂ ਭਰ ਭਰ ਢੋਲ ਢੋਲ ਬਾਬਾ ਨਾਨਕਾ, ਪੀ ਲਵਾਂ ਭਰ ਭਰ ਢੋਲ ਢੋਲ ਬਾਬਾ ਨਾਨਕਾ, ਤੇਰਾ ਤੇਰਾ ਤੋਲ ਤੋਲ ਬਾਬਾ ਨਾਨਕਾ, ਤੇਰਾ ਤੇਰਾ ਤੋਲ ਤੋਲ ਬਾਬਾ ਨਾਨਕਾ। ਰਾਏ ਦੀ ਤਲਵੰਡੀ ਵਿੱਚ ਮਿੱਠੇ ਨੇ ਪਤਾਸੇ, ਰਾਏ ਦੀ ਤਲਵੰਡੀ ਵਿੱਚ ਮਿੱਠੇ ਨੇ ਪਤਾਸੇ, ਪੀ ਲਵਾਂ।
ਆਨੰਦ ਪਿਆ ਮੀ ਬਾਏ, ਸਤਿਗੁਰੂ ਮੈਂ ਪਾਇਆ, ਤੇ ਕੁੱਤੇ ਪਾਏ ਲਿਖੀ ਨੀ ਬਲ ਵੱਡਿਆ ਬੇਟਾਈ ਨਾਨਕ ਨੇ ਤੇ ਭਲੇ ਭਲੇ ਬਤ ਬਤ ਆਏ, ਤੇ ਕੁੱਤੇ ਪਾਏ ਜਿਹੜਾ ਮਨ ਚਿੱਤ ਟਿਕਾਇਆ, ਤੇਰੇ ਨਾਲ ਬਲੰਦ ਕੋਆ ਸਤਿਗੁਰੂ ਮੈਂ ਪਾਇਆ। ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ, ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ? ਜਿਹੜਾ ਦੁਨੀਆਂ ਦੇ ਕਾਰਜ ਸਵਾਰਦਾ, ਤੇਰੇ ਵੀ ਸਵਾਰੂ ਬੰਦਿਆ। ਜਿਹੜਾ ਦੁਨੀਆਂ ਦੇ ਕਾਰਜ ਸਵਾਰਦਾ, ਤੇਰੇ ਵੀ ਸਵਾਰੂ ਬੰਦਿਆ।
ਗੁਰੂ ਨਾਨਕ ਨਾਮ ਧਿਆਵੈ ਸੌ ਸੌ ਵਾਰ ਪਿਆਰਿਆ। ਸ਼੍ਰੀ ਗੁਰੂ ਨਾਨਕ ਨਾਮ ਧਿਆਵੈ ਸੌ ਸੌ ਵਾਰ ਪਿਆਰਿਆ। ਸੌ ਸੌ ਵਾਰ ਪਿਆਰਿਆ, ਸੌ ਸੌ ਵਾਰ ਪਿਆਰਿਆ, ਸੌ ਸੌ ਵਾਰ ਪਿਆਰਿਆ, ਸੌ ਸੌ ਵਾਰ ਪਿਆਰਿਆ। ਸ਼੍ਰੀ ਗੁਰੂ ਨਾਨਕ ਨਾਮ ਧਿਆਵੈ ਸੌ ਸੌ ਵਾਰ ਪਿਆਰਿਆ। ਪਾਈ ਬਾਲਾ ਤੇ ਮਰਦਾਨਾ ਹੋਏ ਜੰਗਲ ਵੱਲ ਰਵਾਨਾ। ਪਾਈ ਬਾਲਾ ਤੇ ਮਰਦਾਨਾ ਹੋਏ ਜੰਗਲ ਵੱਲ ਰਵਾਨਾ। ਲਾਇਆ ਪਾਣੀ ਦਾ ਬਹਾਨਾ ਸੌ ਸੌ ਵਾਰ ਪਿਆਰਿਆ। ਸ਼੍ਰੀ ਗੁਰੂ ਨਾਨਕ ਨਾਮ ਧਿਆਵੈ ਸੌ ਸੌ ਵਾਰ ਪਿਆਰਿਆ। ਸ਼੍ਰੀ ਗੁਰੂ ਨਾਨਕ ਨਾਮ ਧਿਆਵੈ ਸੌ ਸੌ ਵਾਰ ਪਿਆਰਿਆ। ਲੈ ਮਰਦਾਨਾ ਤਾਇਆ ਬਲੀ ਕੰਧਾਰੀ ਦੀ ਨਗਰੀ ਆਇਆ। ਲੈ ਮਰਦਾਨਾ ਤਾਇਆ ਬਲੀ ਕੰਧਾਰੀ ਦੀ ਨਗਰੀ ਆਇਆ। ਬਾਲੇ ਉਸ ਨੂੰ ਸੀਸ ਨਿਵਾਇਆ ਸੌ ਸੌ ਵਾਰ ਪਿਆਰਿਆ। ਸ਼੍ਰੀ ਗੁਰੂ ਨਾਨਕ ਨਾਮ ਧਿਆਵੈ ਸੌ ਸੌ ਵਾਰ ਪਿਆਰਿਆ। ਸ਼੍ਰੀ ਗੁਰੂ ਨਾਨਕ ਨਾਮ ਧਿਆਵੈ ਸੌ ਸੌ ਵਾਰ ਪਿਆਰਿਆ। ਜਦੋਂ ਗੁਰੂ ਤੇਰਾ ਸੀ ਆਇਆ, ਪਾਣੀ ਕਿਉਂ ਨਹੀਂ ਪਾਸ ਲਿਆਇਆ? ਜਦੋਂ ਗੁਰੂ ਤੇਰਾ ਸੀ ਆਇਆ, ਪਾਣੀ ਕਿਉਂ ਨਹੀਂ ਪਾਸ ਲਿਆਇਆ? ਬਲੀ ਕੰਧਾਰੀ ਨੇ ਫਰਮਾਇਆ ਸੌ ਸੌ ਵਾਰ ਪਿਆਰਿਆ। ਸ਼੍ਰੀ ਗੁਰੂ ਨਾਨਕ ਨਾਮ ਧਿਆਵੈ ਸੌ ਸੌ ਵਾਰ ਪਿਆਰਿਆ। ਬਾਬੇ ਹੱਥ ਚਸ਼ਮੇ ਨੂੰ ਲਾਇਆ, ਪਾਣੀ ਉੱਤਰ ਪਹਾੜੋਂ ਆਇਆ। ਬਾਬੇ ਹੱਥ ਚਸ਼ਮੇ ਨੂੰ ਲਾਇਆ, ਪਾਣੀ ਉੱਤਰ ਪਹਾੜੋਂ ਆਇਆ। ਪਾਣੀ ਉੱਤਰ ਪਹਾੜੋਂ ਆਇਆ, ਠੰਡਾ ਠਾਰ ਪਿਆਰਿਆ। ਸ਼੍ਰੀ ਗੁਰੂ ਨਾਨਕ ਨਾਮ ਧਿਆਵੈ ਸੌ ਸੌ ਵਾਰ ਪਿਆਰਿਆ। ਬਲੀ ਕੰਧਾਰੀ ਗੁੱਸੇ ਵਿੱਚ ਆਇਆ, ਉਸਨੇ ਪੱਥਰ ਇੱਕ ਵਗਾਇਆ। ਬਲੀ ਕੰਧਾਰੀ ਗੁੱਸੇ ਵਿੱਚ ਆਇਆ, ਉਸਨੇ ਪੱਥਰ ਇੱਕ ਵਗਾਇਆ।
ਬਾਬੇ ਪੰਜੇ ਨਾਲ ਅਟਕਾਇਆ ਸੌ ਸੌ ਵਾਰ ਪਿਆਰਿਆ। ਸ਼੍ਰੀ ਗੁਰੂ ਨਾਨਕ ਨਾਮ ਧਿਆ ਲੈ ਸੌ ਸੌ ਵਾਰ ਪਿਆਰਿਆ। ਸ਼੍ਰੀ ਗੁਰੂ ਨਾਨਕ ਨਾਮ ਧਿਆ ਲੈ ਸੌ ਸੌ ਵਾਰ ਪਿਆਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ। ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ। ਲੋਚੀ ਜਾਵੇ ਦਿਲ ਦੀਪ ਨੂੰ ਨਿਮਾਣਾ, ਭੁੱਲਣਾ ਨਾ ਕਦੇ ਫੇਰ ਵੀ। ਲੋਚੀ ਜਾਵੇ ਦਿਲ ਦੀਪ ਨੂੰ ਨਿਮਾਣਾ, ਭੁੱਲਣਾ ਨਾ ਕਦੇ ਫੇਰ ਵੀ। ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ। ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ। ਮੰਗਦੇ ਹਾਂ ਸੁਖ ਰਹੇ ਜੁਗ ਜੁਗ ਵਸਦਾ, ਮੰਗਦੇ ਹਾਂ ਸੁਖ ਰਹੇ ਜੁਗ ਜੁਗ ਵਸਦਾ। ਸੰਗਤਾਂ ਨੇ ਗਾਉਣਾ ਗੀਤ ਕੀਤੇ ਤੇਰੇ ਜੱਸ ਦਾ, ਸੰਗਤਾਂ ਨੇ ਗਾਉਣਾ ਗੀਤ ਕੀਤੇ ਤੇਰੇ ਜੱਸ ਦਾ। ਜਿੱਥੇ ਜਿੱਥੇ ਰਿਹਾ ਬਾਬਾ ਜੀ ਟਿਕਾਣਾ, ਭੁੱਲਣਾ ਜੇ ਕਦੇ ਫੇਰ ਵੀ। ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ। ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ। ਲੋਚੀ ਜਾਵੇ ਦਿਲ ਦੀਪ ਨੂੰ ਨਿਮਾਣਾ, ਭੁੱਲਣਾ ਨਾ ਕਦੇ ਫੇਰ ਵੀ। ਲੋਚੀ ਜਾਵੇ ਦਿਲ ਦੀਪ ਨੂੰ ਨਿਮਾਣਾ, ਭੁੱਲਣਾ ਨਾ ਕਦੇ ਫੇਰ ਵੀ। ਤਾਰੇ ਪਾਰ ਇੱਥੇ ਦੂਰ ਕੀਤਾ ਕੂੜ ਨੂੰ, ਤਾਰੇ ਪਾਰ ਇੱਥੇ ਦੂਰ ਕੀਤਾ ਕੂੜ ਨੂੰ। ਮੱਥੇ ਨਾਲ ਲਾਈਏ ਇਸ ਧਰਤੀ ਦੀ ਧੂੜ ਨੂੰ, ਮੱਥੇ ਨਾਲ ਲਾਈਏ ਇਸ ਧਰਤੀ ਦੀ ਧੂੜ ਨੂੰ। ਅੱਜ ਹੋ ਗਿਆ ਸਬੱਬੀ ਸਾਡਾ ਆਣਾ, ਭੁੱਲਣਾ ਨਾ ਕਦੇ ਫੇਰ ਵੀ। ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ। ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ।
ਸਾਹਿਬ ਹੈਪੀ ਸਾਹਿਬ ਨਾਨਕ ਵੀ ਸਾਹਿਬ ਸੋ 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 ਤੇ ਸੋਚੀ ਵੇਖਵਾਰ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ।
ਪ੍ਰਭਾਤ ਫੇਰੀਆਂ ਦੇ ਵਿੱਚ ਜਿੱਥੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਉੱਥੇ ਮੈਂ ਆਪਣੇ ਹਰੀਜਨ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੇ ਗੁਰਦੁਆਰੇ ਦੇ ਵਿੱਚ ਸਾਰੀ ਸੰਗਤ ਦੇ ਚਰਨ ਪਵਾ ਕੇ ਲੰਗਰ ਛਕਾਇਆ। ਮੈਂ ਸਾਰੀ ਹੀ ਸੰਗਤ ਦਾ, ਉਹਨਾਂ ਦਾ ਵੀ, ਉਹਨਾਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਅੱਜ ਦੇ ਦਿਹਾੜੇ ਤੇ ਮੈਂ ਸਿਰਫ ਥੋੜ੍ਹੇ ਹੀ ਲਫ਼ਜ਼ਾਂ ਦੇ ਵਿੱਚ ਕਹਿਣਾ ਚਾਹਾਂਗਾ ਕਿ ਸ੍ਰੀ guru nanak dev ji ਤੋਂ ਸਾਡੇ ਦਸ ਗੁਰੂ, ਜਿਨ੍ਹਾਂ ਦੀ ਆਪਣੀ ਇੱਕ ਵਿਲੱਖਣ ਸ਼ਖਸੀਅਤ ਸਾਰੀ ਦੁਨੀਆ ਦੇ ਵਿੱਚ ਦੇਖੀ ਜਾਂਦੀ ਹੈ, ਉਹਨਾਂ ਦੀ ਹੀ ਪੈੜਾਂ ਤੇ ਚੱਲਦਿਆਂ ਹੋਇਆਂ ਸਾਡੇ ਇੱਕ ਵਾਰੀ ਸਾਰੀ ਦੁਨੀਆ ਦੇ ਵਿੱਚ ਇੱਕ ਸਰਵੇ ਕਰਵਾਇਆ ਗਿਆ ਸੀ ਕਿ ਦੁਨੀਆ ਦੇ ਵਿੱਚ ਸਭ ਤੋਂ ਮਹਾਨ ਔਰਤ ਵਾਸਤੇ ਸਰਵਾ ਕਰਵਾਇਆ ਸੀ, ਔਰ ਜਿਹਦੇ ਵਿੱਚ ਸਭ ਤੋਂ ਦੁਨੀਆ ਦੇ ਜਿਹੜੇ ਵੀ ਐਨਾਲਿਸਿਸ ਬੈਠੇ ਸੀਗੇ, ਉਹਦੀ ਮਾਤਾ ਗੁਜਰੀ ਜੀ ਦਾ ਨਾਮ ਸਭ ਤੋਂ ਮੂਹਰੇ ਸੀ। ਇਸ ਦੇ ਨਾਲ ਹੀ ਜਰਨੈਲਾਂ ਦੀ ਅਗਰ ਗੱਲ ਕੀਤੀ ਜਾਵੇ, ਜਰਨੈਲਾਂ ਦੇ ਵਾਸਤੇ ਵੀ ਸਾਰੀ ਦੁਨੀਆ ਦੇ ਵਿੱਚ ਸਰਵੇ ਸਰਵੇ ਹੋਇਆ ਸੀ, ਜਿੱਥੇ ਨਪੋਲੀਅਨ ਵਰਗੇ ਜਾਂ ਦੂਸਰੇ ਵੀ ਸਾਰੇ ਜਰਨੈਲਾਂ ਦਾ ਆਇਆ ਸੀ, ਉੱਥੇ ਸਾਡੇ ਹਰੀ ਸਿੰਘ ਨਲੂਏ ਦਾ ਨਾਂ ਸਭ ਤੋਂ ਉੱਪਰ। ਅੱਜ ਦੇਸ਼ ਦੇ ਵਿੱਚ ਸਾਡੀਆਂ ਫੌਜਾਂ ਦੇ ਵਿੱਚ ਸਾਡੇ ਜਿੰਨੇ ਵੀ ਸਿੱਖ ਯੋਧੇ ਹੋਏ ਆ, ਉਹਨਾਂ ਦਾ ਵੀ ਜੋ ਇਤਿਹਾਸ ਗਵਾਹ ਆ, ਉਹਨਾਂ ਦੇ ਵੀ ਨਾਂ ਸਾਰੇ ਦੇਸ਼ ਦੇ ਮਤਲਬ ਵਿੱਚ ਉਕਰੇ ਜਾਂਦੇ ਆ। ਅੱਜ ਅਸੀਂ ਬਹੁਤ ਹੀ ਗਰਵ ਨਾਲ ਮਹਿਸੂਸ ਕਰਦੇ ਹਾਂ ਕਿ ਸਾਡੇ ਵਿੱਚ ਸਰਦਾਰ ਸ਼ਕੀਲ ਸਿੰਘ ਜੀ, ਜਿਹੜੀ ਜਲ ਸੈਨਾ ਦੇ ਵਿੱਚ ਨੇਵੀ ਦੇ ਵਿੱਚ ਕਮਾਂਡਰ ਦੀ ਭੂਮਿਕਾ ਅਦਾ ਕਰਦੇ ਹੋਏ ਸੇਵਾ ਪ੍ਰਾਪਤ ਕੀਤੀ ਆ, ਔਰ ਇਹ ਕੋਈ ਛੋਟੀ ਮੋਟੀ ਪੋਸਟ ਨਹੀਂ ਹੁੰਦੀ, ਇਹ ਫੌਜ ਦੇ ਵਿੱਚ ਕਰਨਲ ਦੇ ਬਰਾਬਰ ਦੀ ਪੋਸਟ ਹੁੰਦੀ ਆ, ਜਿਹਨੇ ਆਪਣੀ ਸੇਵਾ ਦੇ ਨਾਲ ਸਾਡੇ ਦੇਸ਼ ਦੀ ਸੇਵਾ ਕੀਤੀ ਹੈ ਤੇ ਸਾਡੇ ਪਿੰਡ ਦਾ ਨਾਮ ਵਧਾਇਆ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ।
ਪ੍ਰਸ਼ਾਦਾ ਪਾ ਦਿਓ, ਪ੍ਰਸ਼ਾਦਾ ਜੀ।